ਸ਼ਲੋਕ ਮਹੱਲਾ ਤੀਜਾ। ਅਮਰ ਬੇਪਰਵਾਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ, ਜਿਨ੍ਹਾਂ ਨੇ ਸੰਸਾਰ ਦੇ ਅੰਦਰ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਅਨਾਥਾਂ ਨੂੰ, ਗਰੀਬਾਂ ਨੂੰ ਨਿਵਾਜਿਆ ਹੈ, ਦੁਖੀਆਂ ਦੇ ਦੁੱਖ ਮੇਟੇ ਹਨ, ਸੁਖ ਪਹੁੰਚਾ ਕਰਕੇ ਕਲਿਆਣ ਕੀਤੀ ਹੈ, ਕਾਲ ਦੇ ਭੈ ਤੋਂ, ਰੋਗਾਂ ਦੇ ਭੈ ਤੋਂ ਸਾਰਿਆਂ ਨੂੰ ਬਚਾ ਕੇ ਸਤਿਗੁਰੂ ਜੀ ਰਾਖੇ ਹੋਏ ਹਨ। ਇਉਂ ਲੋਕ ਪਰਲੋਕ ਸਤਿਗੁਰੂ ਜੀ ਸਦਾ ਅੰਗ ਸੰਗ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਪੈਂਤੀਵਾਂ ਸ਼ਲੋਕ ਸੰਗਤ ਦੇ ਪ੍ਰਥਾਏ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਉਚਾਰਨ ਕਰਦੇ ਹਨ।
ਸ਼ਲੋਕ ਮਹੱਲਾ ਤੀਜਾ। ਅਮਰ ਬੇਪਰਵਾਹ ਹੈ,
ਇਹ ਭਾਈ ਅਮਰ ਹੁਕਮ ਜੋ ਪਰਮੇਸ਼ਰ ਦਾ ਹੈ ਉਹ ਬੇਪਰਵਾਹ ਹੈ। ਅਮਰ ਪਾਤਸ਼ਾਹੀ ਜੋ ਅਕਾਲ ਪੁਰਖ ਦੀ ਹੈ, ਅਮਰ ਪਾਤਸ਼ਾਹੀ ਉਹਦਾ ਹੁਕੂਮਤ ਜਿਹੜੀ ਚੱਲਣੀ ਹੈ ਸਦਾ ਉਹ ਬੇਪਰਵਾਹ ਹੈ, ਕਿਸੇ ਦੀ ਖਾਹਿਸ਼ ਨਹੀਂ ਉਸ ਨੂੰ। ਅਮਰ ਨਾਉ ਰਾਜ ਦਾ ਵੀ ਹੈ, ਉਸ ਦਾ ਹੁਕਮ ਜੋ ਰਾਜ ਰੂਪ ਹੈ ਇਹ ਵੀ ਬੇਪਰਵਾਹ ਹੈ। ਉਹ ਮਿਰਤੂ ਤੋਂ ਰਹਿਤ ਹੈ ਪਰਮੇਸ਼ਰ ਅਤੇ ਬੇਪਰਵਾਹ ਬੇਖਾਸ਼ ਹੈ।
ਤਿਸ ਨਾਲ ਸਿਆਣਪ ਨਾ ਚੱਲਈ,
ਉਸ ਵਾਹਿਗੁਰੂ ਨਾਲ ਭਾਈ ਕਿਸੇ ਦੀ ਸਿਆਣਪ ਨਹੀਂ ਚੱਲ ਸਕਦੀ ਹੈ ਬੁੱਧੀ ਦੀ,
ਨਾ ਹੁਜਤ ਕਰਨੀ ਜਾਏ।
ਤੇ ਨਾ ਹੁਜਤ ਤਰਕ ਕਰੀ ਜਾ ਸਕਦੀ ਕਿ ਐ ਨਹੀਂ ਐ ਹੋਣਾ ਚਾਹੀਦਾ। ਇਹ ਤਰਕ ਮਾਰ ਕੇ ਜਿਹੜਾ ਕੋਈ ਵਾਕ ਕਹਿਣਾ ਹੈ, ਹੁਜਤ ਤਰਕ ਵੀ ਕਿਸੇ ਪ੍ਰਕਾਰ ਨਹੀਂ ਕੀਤੀ ਜਾ ਸਕਦੀ।
ਆਪ ਛੋੜ ਸਰਣਾਏ ਪਵੈ,
ਜੋ ਪੁਰਖ ਆਪਾ ਭਾਵ ਛੱਡ ਕੇ ਮਹਾਰਾਜ ਦੀ ਸ਼ਰਨ ਪੈ ਜਾਂਦਾ ਹੈ
ਮਨ ਲਏ ਰਜਾਏ।
ਅਤੇ ਮਹਾਰਾਜ ਦੀ ਆਗਿਆ ਨੂੰ ਮੰਨ ਲੈਂਦਾ ਹੈ, ਉਹ ਨਿਹਾਲ ਹੋ ਜਾਂਦਾ ਹੈ। ਇਸ ਕਰਕੇ ਚਾਹੀਦਾ ਆਪਾਂ ਨੂੰ ਮਹਾਰਾਜ ਦੀ ਰਜਾ ਆਗਿਆ ਨੂੰ ਮੰਨ ਲਈਏ, ਆਪਾ ਭਾਵ ਛੱਡ ਕੇ ਆਗਿਆ ਇਹ ਹੈ ਮਹਾਰਾਜ ਦੀ ਸ਼ਰਨ ਪੈ ਜਾਵੇ।
ਗੁਰਮੁਖ ਜਮ ਗੁਰਮੁਖ ਜਮ ਡੰਡ ਨਾ ਲੱਗਈ,
ਉਹ ਗੁਰਮੁਖ ਹੋਣਗੇ ਜੋ ਮਹਾਰਾਜ ਦੀ ਸ਼ਰਨ ਪਏ ਹਨ, ਮਹਾਰਾਜ ਦੀ ਆਗਿਆ ਨੂੰ ਮੰਨਦੇ ਹਨ, ਉਹਨਾਂ ਨੂੰ ਜਮਾਂ ਦਾ ਡੰਡ, ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਕੋਈ ਵੀ ਨਹੀਂ ਲੱਗੇਗਾ।
ਹਉਮੈ ਵਿੱਚ ਹੋ ਜਾਏ।
ਉਹਨਾਂ ਦੇ ਵਿੱਚੋਂ ਦੇਹ ਦੀ ਜਿਹੜੀ ਹੰਗਤਾ ਮਮਤਾ ਹੈ ਇਹ ਸਾਰੀ ਚਲੀ ਜਾਂਦੀ ਹੈ।
ਨਾਨਕ ਸੇਵਕ ਸੋਈ ਆਖੀਐ,
ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸੇਵਕ ਸੱਚੇ ਪਾਤਸ਼ਾਹ ਦਾ ਵੀ ਸੋ ਪੁਰਸ਼ ਹੀ ਕਿਹਾ ਜਾ ਸਕਦਾ ਹੈ
ਜੇ ਸੱਚ ਰਹੈ ਲਿਵ ਲਾਏ।
ਜਿਹੜੇ ਸੱਚ ਨਾਮ ਵਿੱਚ ਲਿਵ ਬਿਰਤੀ ਨੂੰ ਜੋੜ ਕੇ ਰਹਿੰਦੇ ਹਨ।
ਮਹੱਲਾ ਤੀਜਾ। ਦਾਤ ਜੋਤ ਸਭ ਸੂਰਤ ਤੇਰੀ।
ਇਹ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਪਦਾਰਥਾਂ ਦੀ ਦਾਤ ਹੈ, ਵਿੱਦਿਆ ਦੀ ਦਾਤ ਹੈ, ਭਗਤੀ ਦੀ ਦਾਤ ਹੈ ਅਤੇ ਬ੍ਰਹਮ ਵਿੱਦਿਆ ਦੀ ਦਾਤ ਹੈ, ਜੋ ਕਿਸੇ ਨੂੰ ਦਾਨ ਦੇਣ ਦਾ ਪਦਾਰਥਾਂ ਦੀ ਦਾਤ ਹੈ, ਇਹ ਮਹਾਰਾਜ ਆਪ ਦੀ ਬਖਸ਼ਿਸ਼ ਹੈ। ਤੇ ਜੋਤ ਜਿਹੜਾ ਬੁੱਧੀ ਦੇ ਅੰਦਰ ਸਮਝ ਹੋਣੀ ਹੈ, ਲਿਆਕਤ ਵਾਲੀ ਅਕਲ ਬੁੱਧ ਹੋਣੀ ਹੈ, ਇਹ ਵੀ ਤੇਰੀ ਦਾਤ ਹੈ। ਅਤੇ ਇਸੇ ਪ੍ਰਕਾਰ ਦਾਤ ਜੋਤ ਬੁੱਧੀ ਤੇ ਜੋਤ ਗਿਆਤ ਸਾਰੀ ਪਦਾਰਥਾਂ ਦੀ ਹੋਣੀ ਸਭ
ਸਭ ਸੂਰਤ ਤੇਰੀ।
ਤੇ ਸੂਰਤ ਸੁੰਦਰਤਾਈ ਜਿਹੜੀ ਸ਼ਕਲ ਹੈ, ਇਹ ਵੀ ਤੇਰੀ ਬਖਸ਼ਿਸ਼ ਹੀ ਹੈ। ਸੋ ਸੂਰਤ ਸੁੰਦਰ ਪੁੰਨ ਭਗ ਕਰਕੇ ਫਰੀਦਾ ਉਮਰ ਸੁਹਾਗਣੀ ਸੰਗ ਸਵਰਨੜੀ ਦੇਹ, ਉਮਰ ਸੋਭਨੀ ਕੋਣੀ, ਸੋਹਣੇ ਰੰਗ ਵਾਲੀ ਦੇਹ ਹੋਣੀ, ਇਹ ਸੂਰਤ ਸ਼ਕਲ ਵੀ ਇਹ ਆਪਦੀ ਬਖਸ਼ਿਸ਼ ਹੈ ਸੱਚੇ ਪਾਤਸ਼ਾਹ। ਸੂਰਤ ਵਜ੍ਹਾ ਹੈ ਤੇਰੀ ਪ੍ਰਾਪਤੀ ਦੀ, ਦਾਤ ਵੀ ਤੇਰੀ ਸਮਝੀਏ, ਜੋਤ ਗਿਆਤ ਵੀ ਤੇਰੀ ਸਮਝੀਏ, ਆਪਣੀ ਹਉਮੈ ਨਾ ਕਰੀਏ ਇਹਦੇ ਵਿੱਚ। ਸੂਰਤ ਵਜ੍ਹਾ ਹੈ ਤੇਰੀ ਪ੍ਰਾਪਤੀ ਦੀ। ਇਸ ਪ੍ਰਕਾਰ ਸੂਰਤ ਸੁੰਦਰ ਭਗਤੀ ਜਿਹੜੇ ਕਰਦੇ ਹੈ, ਸੂਰਤ ਸਾਬਤ ਸਨਮੁਖ ਰਹਿੰਦੇ ਹਨ, ਜਿਹੜੇ ਆਪਣੀ ਸੂਰਤ ਸ਼ਕਲ ਨੂੰ ਕਿਸੇ ਪਾਸੇ ਹੋਰ ਪਾਸੇ ਨਹੀਂ ਲਾਉਂਦੇ, ਮਹਾਰਾਜ ਸਾਹਿਬ ਦੇ ਸਰੂਪ ਵਿੱਚ ਹੀ ਲੱਗੀ ਰਹਿੰਦੀ ਹੈ ਜਿਨ੍ਹਾਂ ਦੀ।
ਬਹੁਤ ਸਿਆਣਪ ਹਉਮੈ ਮੇਰੀ।
ਇਹ ਤਾਂ ਮਹਾਰਾਜ ਜਿਹੜੀ ਦਾਤ ਹੈ ਬ੍ਰਹਮ ਵਿੱਦਿਆ ਦੀ, ਨਾਮ ਦੀ, ਭਗਤੀ ਦੀ, ਪਦਾਰਥਾਂ ਦੀ, ਦਾਨ ਕਰਨ ਦੀ, ਤੇ ਜੋਤ ਬੁੱਧੀ 'ਚ ਗਿਆਨ ਹੋਣਾ, ਸ਼ਾਸਤਰ ਸਿਮਰਤੀ ਦਾ ਅਤੇ ਤੱਤ ਦਾ ਸੋਧਨ ਆਦਿਕਾਂ ਦਾ ਗਿਆਨ ਜਿਹੜਾ ਹੋਣਾ ਹੈ, ਅਤੇ ਇਸੇ ਪ੍ਰਕਾਰ ਸਰਗੁਣ ਦਾ ਨਿਰਗੁਣ ਦਾ ਜਿਹੜਾ ਗਿਆਨ ਹੋਣਾ ਬੁੱਧੀ ਦੇ ਅੰਦਰ, ਤੇ ਸੂਰਤ ਸ਼ਕਲ ਸੁੰਦਰ ਭਗਤੀ ਕਰਕੇ ਸੋਹਣਾ ਮੋਮ ਚਿੱਤ ਵਾਲੀ ਹੋਣੀ ਸ਼ਕਲ, ਇਹ ਸਭ ਆਪ ਦੀ ਦਾਤ ਹੈ।
ਬਹੁਤ ਸਿਆਣਪ ਹਉਮੈ ਮੇਰੀ।
ਇਹ ਜੀਆਂ ਦੇ ਅੰਦਰ ਜਿਹੜੀ ਦੇਹ ਦੀ ਹਉਮੈ ਹੈ ਤੇ ਬਾਹਲੀ ਸਿਆਣਪ ਹੈ ਬੁੱਧੀ ਦੀ ਚਤਰਾਈ ਨਾਲ ਐਵੇਂ ਪਦਾਰਥ ਨਿਰਣੇ ਕਰਨ ਚ ਆਪ ਨੂੰ ਚਤਰ ਨਹੀਂ ਬੈਠੇ ਰਹਿਣਾ ਤੇ ਹਉਮੈ ਕਰਨੀ ਤੇ ਮੇਰ ਕਰਨੀ, ਇਹ ਸਾਡੀ ਜੀਆਂ ਦੀ ਅਲਪੱਗ ਪੁਰਖਾਂ ਦੀ ਸਾਡੀ ਆਦਤ ਹੈ। ਸੱਚੇ ਪਾਤਸ਼ਾਹ ਅਸੀਂ ਤੇਰੀ ਦਾਤ ਨੂੰ ਪਾ ਕੇ ਹਉਮੈ ਕਰ ਬੈਠੇ ਹਾਂ, ਆਪਦੀ ਬੁੱਧੀ ਨਾਲ ਸਿਆਣਪ ਕਰ ਬੈਠੇ ਕਿ ਸਾਨੂੰ ਇਹ ਸਾਰੀ ਆਪਣੀ ਲਿਆਕਤ ਨਾਲ ਸਾਰੀਆਂ ਚੀਜ਼ਾਂ ਪ੍ਰਾਪਤ ਹੋਈਆਂ। ਹਉਮੈ ਕਰ ਬੈਠੇ ਕਿ ਮੇਰੇ ਜੈਸਾ ਕੋਈ ਨਹੀਂ, ਪਦਾਰਥਾਂ ਦੀ ਮੇਰ ਕਰ ਬੈਠੇ ਕਿ ਮੇਰੀ ਇਹ ਸਾਰੀ ਚੀਜ਼।
ਬਹੁ ਕਰਮ ਕਮਾਵੈ ਲੋਭ ਮੋਹ ਵਿਆਪੇ।
ਇਸ ਪ੍ਰਕਾਰ ਬਹੁਤ ਸਾਰੇ ਨਖਿੱਧ ਕਰਮਾਂ ਨੂੰ, ਸਕਾਮ ਕਰਮਾਂ ਨੂੰ ਕਮਾਉਂਦੇ ਰਹਿੰਦੇ ਹੈ। ਕਈ ਤਾਂ ਲੋਭ ਦੇ ਵਿੱਚ ਲੱਗੇ ਹੋਏ ਰਜੋਗੁਣੀ ਪੁਰਖ ਬਹੁਤ ਸਾਰੇ ਕਰਮਾਂ ਨੂੰ ਕਮਾ ਕੇ ਪਦਾਰਥ ਇਕੱਠਾ ਕਰਨ 'ਚ ਲੱਗੇ ਰਹਿੰਦੇ ਹੈ। ਕਈ ਜਿਹੜੇ ਮੋਹ ਦੇ ਮਾਰੇ ਹੋਏ ਜੀਵ ਹੈ, ਉਹ ਮੋਹ ਦੇ ਵਿੱਚ ਲੱਗੇ ਰਹਿੰਦੇ, ਮੋਹ ਦੇ ਮਾਰੇ ਹੀ ਗੁਲਾਮ ਬਣ ਕੇ ਕਰਦੇ ਰਹਿੰਦੇ ਹਨਗੇ। ਲੋਭ ਮੋਹ ਵਿਆਪੇ।
ਹਉਮੈ ਕਦੇ ਨਾ ਚੂਕੈ ਫੇਰੀ। ਬਹੁ ਕਰਮ ਕਮਾਵਹਿ ਲੋਭ ਮੋਹਿ ਵਿਆਪੇ।
ਬਹੁਤ ਸਾਰੇ ਨਖਿੱਧ ਤੇ ਸੰਚੇ ਕਰਮਾਂ ਦੇ ਤਾਈਂ ਸਕਾਮ ਕਰਮਾਂ ਨੂੰ ਕਮਾਉਂਦੇ ਹੈ। ਲੋਭ ਵਿੱਚ ਰਜੋਗੁਣ ਕਰਕੇ ਤੇ ਮੋਹ ਵਿੱਚ ਵਿਵੇਕ ਦੇ ਅਭਾਵ ਕਰਕੇ ਵਿਆਪੇ ਲੱਗੇ ਹੋਏ।
ਹਉਮੈ ਕਦੇ ਨਾ ਚੂਕੈ ਫੇਰੀ।
ਦੇਹ ਦੀ ਹੰਗਤਾ ਬਣੀ ਰਹਿੰਦੀ ਹੈ, ਇਸ ਕਰਕੇ ਚੁਰਾਸੀ ਦੀ ਜਿਹੜੀ ਫੇਰੀ ਹੈ ਉਹਨਾਂ ਦੀ ਕਦੇ ਚੱਕੀ ਨਹੀਂ ਜਾਂਦੀ, ਇਹ ਬਣੀ ਰਹਿੰਦੀ ਹੈ ਸਾਰਿਆਂ ਜੀਆਂ ਦੇ ਸਿਰ 'ਤੇ।
ਨਾਨਕ ਆਪ ਕਰਾਏ ਕਰਤਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਦੇ ਪਾਸੋਂ ਆਪ ਆਪਣਾ Simran, ਭਜਨ, ਭਗਤੀ, ਸਰਧਾ ਇਹ ਕਰਤਾ ਪੁਰਖ ਕਰਾ ਲੈਂਦਾ ਹੈ,
ਜੋ ਤਿਸ ਭਾਵੈ ਸਾਈ ਗੱਲ ਚੰਗੇਰੀ।
ਉਹ ਗੁਰਮੁਖ ਹਨਗੇ। ਉਹਨਾਂ ਦਾ ਚਿੱਤ ਮਹਾਰਾਜ ਦੀ ਰਜ਼ਾ ਵਿੱਚ ਚੱਲਦਾ ਹੈ, ਜੋ ਤਿਸ ਨੂੰ ਭਾਉਂਦਾ ਉਹੀ ਗੱਲ ਚੰਗੀ ਹੈ। ਇਉਂ ਗੁਰਮੁਖ ਕਿਸੇ 'ਤੇ ਵੀ ਨਫ਼ਰਤ ਨਹੀਂ ਕਰਦੇ, ਕਿਹਨੂੰ ਚੰਗਾ ਕਹੀਏ ਕਿਹਨੂੰ ਮੰਦਾ ਕਹੀਏ, ਜੋ ਕਰਤਾ ਪੁਰਖ ਨੂੰ ਆਪ ਭਾਉਂਦਾ ਹੈ ਉਸੇ ਪ੍ਰਕਾਰ ਕਰਾਉਂਦਾ ਹੈ। ਜੀਆਂ ਦੀ ਕਰਨੀ ਅਨੁਸਾਰ ਫਲ ਦਿੰਦਾ ਹੈ, ਉਹ ਕਰਮ ਫਲ ਪ੍ਰਦਾਤਾ ਹੈ। ਜੋ ਉਸ ਨੂੰ ਭਾਉਂਦੀ ਉਹੀ ਗੱਲ ਚੰਗੀ ਹੈ। ਇਸ ਕਰਕੇ ਮੰਦਾ ਕਿਸੇ ਨਾਲ ਆਖ ਝਗੜਾ ਪਾਵਣਾ।
ਪੌੜੀ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਜੀ ਨੇ ਪੌੜੀ ਰਚੀ ਹੈ।
ਸੱਚ
ਪਹਿਲੀਆਂ ਗੁਰੂ ਅਮਰ ਗੁਰੂ ਰਾਮਦਾਸ ਦੀਆਂ ਪੈਂਤੀ ਪੌੜੀਆਂ ਹੀ ਸੀ, ਛੱਤੀਵੀਂ ਪੌੜੀ 'ਤੇ ਭੋਗ ਪਾਉਣਗੇ। ਇੱਕ ਪੌੜੀ ਗੁਰੂ ਸਾਹਿਬ ਜੀ ਰਚੀ ਹੈ, ਇੱਥੇ ਮਹੱਲਾ ਪੰਜਵਾਂ ਤਾਂ ਰਚਿਆ। ਜੇ ਨਾ ਇੱਥੇ ਮਹੱਲਾ ਰਚਦੇ ਫਿਰ ਪਹਿਲਾਂ ਜਿਹੜੇ ਵਾਰ ਦੇ ਆ ਨਾ, ਸਾਰੰਗ ਕੀ ਵਾਰ ਮਹੱਲਾ ਚੌਥਾ, ਸਾਰੀਆਂ ਉਹ ਪੌੜੀਆਂ ਸਮਝਣੀਆਂ ਸੀ। ਇਹ ਗੁਰੂ ਸਾਹਿਬ ਨੇ ਵੱਖਰੀ ਪੌੜੀ ਰਚੀ ਕਰਕੇ ਇੱਥੇ ਪੌੜੀ ਦੇ ਨਾਲ ਮਹੱਲਾ ਪੰਜਵਾਂ, ਕਈ ਥਾਈਂ ਪੰਜ ਆਉਂਦਾ ਗੌੜੀ 'ਚ ਪੌੜੀ ਪੰਜਵਾਂ, ਤੋਂ ਪੰਜਵੇਂ ਪਾਤਸ਼ਾਹ ਦੇ ਲੈ ਫਾਹੇ ਰਾਤੀ ਤੁਰੇ, ਇਸ ਪ੍ਰਕਾਰ ਦੀਆਂ ਜਿਹੜੀਆਂ ਪੌੜੀਆਂ ਉਹ ਪੰਜਵੇਂ ਪਾਤਸ਼ਾਹ ਨੇ ਜਿਨ੍ਹਾਂ ਦੇ ਨਾਲ ਅੰਗ ਲੱਗੇ ਹੋਏ ਹਨ ਜਾਂ ਮਹੱਲੇ ਲੱਗੇ ਹੋਏ ਹਨ।
ਪੌੜੀ ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਮਹਾਰਾਜ ਇਹ ਪੌੜੀ ਉਚਾਰਦੇ ਹਨ।
ਸੱਚ ਖਾਣਾ ਸੱਚ ਪਹਿਨਣਾ।
ਹੇ ਭਾਈ, ਸੱਚੇ ਨਾਮ ਦਾ ਹੀ ਖਾਣਾ ਕਰੋ ਤੇ ਸੱਚੇ ਨਾਮ ਦਾ ਹੀ ਪਹਿਨਣਾ ਕਰੋ। ਸੱਚੇ ਦਾ ਜਿਹੜਾ ਸਰਵਣ ਕਰਨਾ ਹੈ ਇਹ ਖਾਣਾ ਕਰੋ। ਸੱਚੇ ਨਾਮ ਦਾ ਜਿਹੜਾ ਮਹਿਨ ਪਹਿਨ ਮੰਨਣਾ ਹੈ ਇਹ ਪਹਿਨਣਾ ਕਰੋ। ਸੱਚੇ ਪਰਮੇਸ਼ਰ ਦੇ ਨਾਮ ਦਾ ਜਿਹੜਾ ਕੀ ਖਾਣਾ, ਸਭ ਰਸ ਮਿੱਠੇ ਮੰਨਿਆ, ਸੁਣਿਆ ਸਾ ਲੋਣੇ, ਸਾਰੇ ਮਿੱਠੇ ਰਸ ਆ ਜਿਹੜਾ ਮੰਨਣ ਕਰਨਾ ਹੈ। ਇਸ ਪ੍ਰਕਾਰ ਖਾਣਾ ਜਿਦ ਭੂਖ ਨਾ ਲਾਗੈ, ਸੰਤੋਖ ਸਦਾ ਤ੍ਰਿਪਤੀ ਬਿਨਾ। ਇਹ ਸੱਚੇ ਦੀ ਨਾਮ ਨੂੰ ਜਪਦਿਆਂ ਹੋਇਆਂ ਜੋ ਸੰਤੋਖ ਦੇ ਸਹਿਤ ਜੈਸਾ ਲਾ ਰੁੱਖੀ ਰੋਟੀ ਖਾ ਸਮਾਲੇ, ਹਰ ਅੰਤਰ ਬਾਹਰ ਨਜ਼ਰ ਨਿਹਾਲੇ। ਸੱਚੇ ਪਾਤਸ਼ਾਹ ਨੇ ਪਰਾਲਬਧ ਅਨੁਸਾਰ ਜੋ ਦਿੱਤਾ ਹੈ, ਸੱਚੇ ਦੇ ਨਾਮ ਦੀ ਖੁਰਾਕ ਨੂੰ ਸਮਝ ਕੇ ਆਪਣੇ ਮਨ ਦਾ ਆਧਾਰ ਕਰਨਾ।
ਸੱਚ ਨਾਮ ਆਦਾ ਸੱਚ ਖਾਣਾ ਸੱਚ ਪਹਿਨਣਾ।
ਸੱਚ ਸੱਚ ਅਤੇ ਸੱਚੇ ਨਾਮ ਦਾ ਪਹਿਨਣਾ ਕਰੋ। ਪਹਿਨਣਾ ਆਖ ਪਤ ਪਰਮੇਸ਼ਰ, ਫਿਰ ਨਾਂਗੇ ਨਾਹੀ ਥੀਵਣਾ। ਸੱਚੇ ਨਾਮ ਦਾ ਐਸਾ ਪਹਿਨਣਾ ਕਰੋ, ਭਗਤ ਜਨਾਂ ਕਾ ਲੂੰਗਰਾ ਉਹ ਨਗਨ ਨ ਹੋਈ, ਸਾਗਤ ਸਿਰ ਪਾਉ ਰੇਸ਼ਮੀ ਪੈਰ ਤੇ ਪਦ ਖੋਈ। ਇਉਂ ਸੱਚ ਦਾ ਮੰਨਣ ਕਰਨ ਨੂੰ ਪਹਿਨਣਾ ਹੈ।
ਸੱਚ ਨਾਮ ਆਧਾਰ।
ਸੱਚੇ ਨਾਮ ਦਾ ਹਿਰਦੇ ਵਿੱਚ ਆਧਾਰ ਆਸਰਾ ਲੈਣਾ ਕਰੀਏ।
ਗੁਰ ਪੂਰੈ ਮੇਲਾਇਆ।
ਜਿਨ੍ਹਾਂ ਨੂੰ ਗੁਰੂ ਪੂਰਿਆਂ ਨੇ ਕਿਰਪਾ ਕਰਕੇ ਆਪਦੀ ਪ੍ਰੀਤ ਦੇ ਨਾਲ, ਆਪਦੀ ਸਿੱਖੀ ਨਾਲ, ਆਪਦੀ ਸ਼ਰਧਾ ਨਾਲ, ਪਰਮੇਸ਼ਰ ਦੇ ਨਾਲ ਲਿਵ ਲਗਾ ਕੇ ਮੇਲ ਲਿਆ ਹੈ, ਉਹਨਾਂ ਨੂੰ ਪ੍ਰਭੂ ਦੇਣ ਵਾਲਾ ਤੇ ਉਹਨਾਂ ਪਿੱਛੇ ਹੋਰ ਖਾਏ ਘਣੇਰੀ, ਉਹਨਾਂ ਪਿੱਛੇ ਲੱਖਾਂ ਸ੍ਰਿਸ਼ਟੀ ਖਾਂਦੀ ਹੈ।
ਪ੍ਰਭ ਦੇਵਨਹਾਰ। ਭਾਗ ਪੂਰਾ ਤਿਨ ਜਾਗਿਆ।
ਉਹਨਾਂ ਦਾ ਕਰਮ ਜਿਹੜਾ ਪੂਰਨ ਜਾਗ ਪਿਆ ਮਹਾਰਾਜ ਦੀ ਕਿਰਪਾ ਕਰਕੇ।
ਜਪਿਆ ਨਿਰੰਕਾਰ।
ਜਿਨ੍ਹਾਂ ਨੂੰ ਨਿਰੰਕਾਰ ਨੂੰ ਜਪ ਲਿਆ, ਐਸਾ ਉਹਨਾਂ ਦਾ ਭਾਗ ਜਾਗਿਆ ਹੈ। ਤਿਨ ਕੀ ਬਰਕਤ ਖਾਇ ਅਸੰਖ ਕਰੋੜੇ।
ਸਾਧੂ ਸੰਗਤ ਲੱਗਿਆ।
ਜੋ ਮਹਾਂਪੁਰਖਾਂ, ਸੰਤਾਂ, ਭਗਤਾਂ ਦੀ ਜਿਨ੍ਹਾਂ ਨੂੰ ਸਾਸ ਗਰਾਸ ਪਰਮੇਸ਼ਰ ਦਾ ਨਾਮ ਚੇਤੇ ਆਉਂਦਾ ਹੈ, ਉਹਨਾਂ ਦੀ ਸੰਗਤ ਵਿੱਚ ਜਿਹੜਾ ਲੱਗਿਆ ਹੈ, ਮਿਲਿਆ ਹੈ, ਉਹ ਸੰਸਾਰ ਤੋਂ ਤਰ ਗਿਆ, ਮੁਕਤ ਹੋ ਗਿਆ ਸੰਸਾਰ ਦੇ ਵਿੱਚੋਂ ਜੀਵ।
ਤਰਿਆ ਸੰਸਾਰ। ਨਾਨਕ ਸਿਫਤ ਸਲਾਹ ਕਰ।
ਸਤਿਗੁਰੂ ਜੀ ਕਹਿੰਦੇ, ਸਿਫਤ ਕਰਨੇ ਯੋਗ ਜੋ ਪਰਮੇਸ਼ਰ ਹੈ, ਉਹਦੀ ਸਿਫਤ ਇਕੱਲੇ ਬੈਠ ਕੇ ਭਗਤੀ ਕਰਨੀ, ਇਹਦਾ ਨਾਮ ਸਿਫਤ ਹੈ। ਸਲਾਹ ਨਾਮ ਅਰਬੀ ਦੇ ਵਿੱਚ ਸਾਧ ਸੰਗਤ ਜੀ ਸਿਫਤ ਸਲਾਹ ਹੈ, ਜਿਹੜਾ Kirtan ਭਗਤੀ ਕਰਨੀ ਹੈ। ਇਉਂ ਪਰਮੇਸ਼ਰ ਦੀ ਹਿਰਦੇ ਕਰਕੇ ਵੀ ਭਗਤੀ ਕਰੋ, ਸੰਗ 'ਚ ਬੈਠ ਕੇ ਵੀ ਸਲਾਹ Kirtan ਭਗਤੀ ਕਰੋ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ ਹੋ।
ਪ੍ਰਭ ਕਾ ਜੈਕਾਰ।
ਵਾਹਿਗੁਰੂ ਦਾ ਜੈ ਜੈਕਾਰ ਕਰਿਆ ਕਰੋ, ਨਿਹਾਲ ਹੋ ਜਾਓਗੇ।
ਸ਼ਲੋਕ ਮਹੱਲਾ ਪੰਜਵਾ। ਸਭੇ ਜੀ ਸਮਾਲ।
ਇੱਕ ਵਾਰੀ ਦੀ ਗੱਲ ਹੈ ਸਾਧ ਸੰਗਤ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬੜੀ ਔੜ ਪੈ ਗਈ, ਵਰਖਾ ਨਾ ਹੋਵੇ। ਸਿੱਖ ਸੰਗਤਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਆ ਕੇ ਅਰਦਾਸ ਕੀਤੀ ਕਿ ਮਹਾਰਾਜ ਵਰਖਾ ਬਿਨਾਂ ਸਾਰੀਆਂ ਖੇਤੀਆਂ ਸੁੱਕ ਗਈਆਂ, ਪਾਣੀ ਕਿਤੋਂ ਨਹੀਂ ਮਿਲਦਾ, ਆਪ ਕਿਰਪਾ ਕਰੋ ਵਰਖਾ ਹੋ ਜਾਵੇ। ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਉਸ ਵਕਤ ਭਾਈ ਬੁੱਢੇ ਸਾਹਿਬ ਦੇ ਪਾਸੋਂ ਅਰਦਾਸ ਕਰਾਈ। ਉਹ ਅਰਦਾਸ ਦੇ ਅੱਖਰ ਜਿਹੜੇ ਹਨ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਪ੍ਰਕਾਰ ਉਚਾਰਦੇ ਹਨ।
ਸ਼ਲੋਕ ਮਹੱਲਾ ਪੰਜਵਾ। ਸਭੇ
ਬਾਬਾ ਬੁੱਢਾ ਸਾਹਿਬ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਤਿਗੁਰੂ ਜੀ ਨੇ ਸਥਾਪਨ ਕੀਤੇ ਸਨ।
ਸਭੇ ਜੀ ਸਮਾਲ।
ਹੇ ਪਰਮੇਸ਼ਰ, ਸਾਰਿਆਂ ਜੀਆਂ ਨੂੰ ਸੰਭਾਲਣਾ ਕਰ, ਆਪਦੀ ਮਿਹਰਬਾਨੀ ਕਰ ਸੱਚੇ ਪਾਤਸ਼ਾਹ।
ਆਪਣੀ ਮਿਹਰ ਕਰ। ਅੰਨ ਪਾਣੀ ਮੁਚ ਉਪਾਇ।
ਹੇ ਮਹਾਰਾਜ, ਕਾਲ ਪਿਆ ਹੋਇਆ ਜਿਹੜਾ, ਇਸ ਦੇ ਦੁੱਖ ਤੋਂ ਬਚਾਉਣ ਵਾਸਤੇ ਅੰਨ ਬਹੁਤ ਸਾਰਾ ਪੈਦਾ ਕਰੋ, ਪਾਣੀ ਆਦਿਕ ਵਰਖਾ ਦਾ ਬਹੁਤ ਸਾਰਾ ਪੈਦਾ ਕਰੋ।
ਦੁਖ ਦਾਲਦ ਭੰਨ ਤਰ।
ਜਿਹੜਾ ਦਲਿੱਦਰ ਦਾ ਦੁੱਖ ਹੈ ਨਾ ਹੇ ਪਰਮੇਸ਼ਰ, ਇਹ ਜੀਆਂ ਦਾ ਭੰਨਣਾ ਕਰ, ਤਰ ਅਰਸਾ ਕਰਕੇ, ਬਹੌਲਤਾ ਕਰਕੇ।
ਅਰਦਾਸ ਸੁਣੀ ਦਾਤਾਰ।
ਜਦੋਂ ਇਹ ਸਤਿਗੁਰਾਂ ਨੇ ਬਚਨ ਕੀਤੇ, ਭਾਈ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ, ਅਕਾਲ ਪੁਰਖ ਨੇ ਅਰਦਾਸ ਸੁਣ ਲਈ।
ਹੋਈ ਸਿਸ਼ਟ ਠਾਰ।
ਸਾਰੀ ਸ੍ਰਿਸ਼ਟੀ ਠੰਡ ਹੋ ਗਈ, ਵਰਖਾ ਪੈ ਗਈ।
ਲੇਵੋ ਕੰਠ ਲਗਾਏ।
ਹੇ ਕਰਤਾਰ, ਜਿਵੇਂ ਵਰਖਾ ਪਾਈ ਹੈ, ਇਵੇਂ ਸਾਰਿਆਂ ਨੂੰ ਆਪਦੇ ਕੰਠ ਨਾਲ ਲਾਓ, ਆਪਦੀ ਸਿੱਖੀ ਬਖਸ਼ੋ। ਆਪਦੇ ਜਿਵੇਂ ਮਾਤਾ ਪਿਤਾ ਬੱਚੇ ਨੂੰ ਕੰਠ ਨਾਲ ਲਾ ਲੈਂਦੇ ਆ, ਇਉਂ ਭੇਦ ਨਿਸ਼ਚੈ ਰੂਪੀ ਕੰਠ ਨਾਲ ਲਾਓ।
ਅਪਦਾ ਸਭ ਹਰ।
ਆਪਦਾ ਜੰਮਣ ਮਰਨ ਦੀ ਵਿਪਤਾ ਸਾਰੀ ਮੇਟ ਦਿਓ।
ਨਾਨਕ ਨਾਮ ਧਿਆਏ।
ਗੁਰੂ ਸਾਹਿਬ ਕਹਿੰਦੇ ਇਉਂ ਕਹਿ ਕੇ ਬੇਨਤੀ ਕਰਕੇ ਨਾਮ ਧਿਆਓ ਭਾਈ।
ਪ੍ਰਭ ਕਾ ਸਫਲ ਘਰ।
ਵਾਹਿਗੁਰੂ ਦਾ ਬੜਾ ਸਫਲ ਘਰ ਹੈ, ਸਭ ਕੁਝ ਉਹਦੇ ਘਰੋਂ ਪ੍ਰਾਪਤ ਹੁੰਦਾ ਹੈ। ਇਉਂ ਜਦੋਂ ਅਰਦਾਸ ਕੀਤੀ, ਵਰਖਾ ਹੋਈ। ਸੋ ਵਰਖਾ ਦੀ ਬਾਬਤ ਕਹਿੰਦੇ ਹਨ,
ਮਹੱਲਾ ਪੰਜਵਾ। ਵੁੱਠੇ ਮੇਘ ਸੁਹਾਵਣੇ।
ਫਿਰ ਐਸੀ ਕਿਰਪਾ ਹੋਈ, ਬਰਕ ਬੁੱਠੇ ਵਸੇ ਉਸ ਵੇਲੇ ਮੇਘ ਬੱਦਲ ਬੜੇ ਸੋਭਨੀਕ ਲੱਗਦੇ ਹਨ ਵਰਸਦੇ ਹੋਏ।
ਹੁਕਮ ਕੀਤਾ ਕਰਤਾਰ।
ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਹੁਕਮ ਕੀਤਾ ਤੇ ਬੱਦਲ ਵਰਸੇ ਉਸ ਵੇਲੇ
ਰਿਜਕ ਉਪਾਇਓ ਨ ਅਗਲਾ।
ਬਹੁਤ ਸਾਰਾ ਰਿਜ਼ਕ ਕਾਲ ਚੱਕਿਆ ਗਿਆ, ਰਿਜ਼ਕ ਬਹੁਤ ਸਾਰਾ ਪੈਦਾ ਕਰਤਾ ਮਹਾਰਾਜ ਨੇ।
ਠੰਡ ਪਈ ਸੰਸਾਰ।
ਸਾਰੇ ਸੰਸਾਰ ਜਿਹੜੀ ਤਪਸ਼ ਸੀ, ਔੜ ਲੱਗੀ ਸੀ, ਉਹ ਹਟ ਗਈ, ਠੰਡ ਪੈ ਗਈ ਸਾਰੀ ਦੁਨੀਆ 'ਚ।
ਤਨ ਮਨ ਹਰਿਆ ਹੋਇਆ।
ਤਨ ਤੇ ਮਨ ਸਿੱਖਾਂ ਦੇ ਬਹੁਤ ਹਰਿਆਵਲਤਾ ਸਹਿਤ ਹੋ ਗਏ ਪ੍ਰੇਮ ਦੀ ਦੇ।
ਸਿਮਰਤ ਅਗਮ ਅਪਾਰ।
ਅਗਵਾ ਪਾਰ ਦੇ ਖੁਸ਼ੀਆਂ ਮਨਾ ਕੇ ਸਿਮਰਦੀਆਂ ਸੰਗਤਾਂ।
ਕਰ ਕਿਰਪਾ ਪ੍ਰਭ ਆਪਣੀ।
ਕਿਰਪਾ ਕਰੇ ਪ੍ਰਭੂ ਆਪਣੀ, ਇਸ ਤਰ੍ਹਾਂ ਬੇਨਤੀ ਕਰਦੇ ਹਨ।
ਸੱਚੇ ਸਿਰਜਣਹਾਰ।
ਹੇ ਸੱਚੇ ਜਗਤ ਨੂੰ ਰਚਣ ਵਾਲੇ ਪਰਮੇਸ਼ਰ,
ਕੀਤਾ ਲੋੜ ਹੈ ਸੋ ਕਰਹਿ।
ਜੋ ਮਹਾਰਾਜ ਕੀਤਾ ਚਾਹੋ ਆਪ ਕਰ ਸਕਦੇ ਹੋ।
ਨਾਨਕ ਸਦ ਬਲਿਹਾਰ।
ਆਪ ਤੋਂ ਸੈਂਕੜੇ ਵਾਰੀ ਬਲਿਹਾਰ ਜਾਈਏ ਫੇਰ ਪੜੋ।
ਮਹੱਲਾ ਪੰਜਵਾ। ਵੁੱਠੇ ਮੇਘ ਸੁਹਾਵਣੇ। ਸਭੇ ਜੀ ਸਮਾਲ।
ਹੇ ਪਰਮੇਸ਼ਰ, ਸਾਰਿਆਂ ਜੀਆਂ ਦੀ ਸਾਂਭ ਕਰ ਤੂੰ, ਆਪਣੀ ਮਿਹਰਬਾਨੀ ਕਰਕੇ ਸਾਰਿਆਂ ਨੂੰ ਭਾਵ ਭਗਤੀ ਦੀ ਵਰਖਾ ਦੇ ਨਾਲ ਸਰਸਬਜ਼ ਕਰ।
ਆਪਣੀ ਮਿਹਰ ਕਰ। ਅੰਨ ਪਾਣੀ ਮੁਚ ਉਪਾਇ।
ਅੰਨ ਮਹਾਰਾਜ ਸ਼ੁਭ ਗੁਣਾਂ ਦਾ ਪੈਦਾ ਕਰ ਤੇ ਪਾਣੀ ਪ੍ਰੇਮ ਦਾ ਮੁੱਚ ਬਹੁਤਾ ਪੈਦਾ ਕਰਦੇ, ਸਾਰੇ ਦੇ ਅੰਦਰ ਬਹੁਤੇ ਸ਼ੁਭ ਗੁਣ ਰੂਪੀ ਅਨਾਜ ਹੋਵੇ, ਬਹੁਤਾ ਪ੍ਰੇਮ ਰੂਪੀ ਜਲ ਇਹਨਾਂ ਦੇ ਅੰਦਰ ਹੋਵੇ।
ਦੁਖ ਦਾਲਦ ਭੰਨ ਤਰ।
ਜੋ ਜੰਮਣ ਮਰਨ ਦਾ ਦੁੱਖ ਹੈ, ਅਵਿਦਿਆ ਦਾ ਦਲਿੱਦਰ ਹੈ, ਤਰ ਅਰਸਾ ਕਰਕੇ ਇਹਨੂੰ ਭੰਦੇ।
ਅਰਦਾਸ ਸੁਣੀ ਦਾਤਾਰ।
ਜਦੋਂ ਇਹ ਅਰਦਾਸ ਕੀਤੀ, ਵਾਹਿਗੁਰੂ ਨੇ ਸੁਣ ਲਈ,
ਹੋਈ ਸਿਸ਼ਟ ਠਰ।
ਤਾਂ ਸਤਿਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ। ਸਾਰੀ ਸ੍ਰਿਸ਼ਟੀ ਅੰਦਰ ਠੰਡ ਵਰਤ ਗਈ, ਸ਼ਾਂਤੀ ਦੇ ਦਿੱਤੀ ਮਹਾਰਾਜ ਨੇ।
ਲੇਵੋ ਕੰਠ ਲਗਾਏ।
ਸਾਰੀ ਸ੍ਰਿਸ਼ਟੀ ਅਰਦਾਸ ਕਰਦੀ ਸੀ, ਮਹਾਰਾਜ ਕੰਠ ਨਾਲ ਲਾ ਲਓ, ਅਭੇਦ ਨਿਸ਼ਚੈ ਦਿਓ ਸਾਨੂੰ।
ਅਪਦਾ ਸਭ ਹਰ।
ਸਾਡੀ ਜਿਹੜੀ ਕਲਯੁਗ ਦੇ ਜ਼ਮਾਨੇ ਦੀ ਵਿਪਤਾ ਹੈ, ਦੁਨੀਆ 'ਚ ਜ਼ੁਲਮ ਹੋ ਰਿਹਾ ਹੈ, ਇਸ ਨੂੰ ਸਾਰੀ ਨੂੰ ਮੇਟ ਦਿਓ ਆਪ।
ਨਾਨਕ ਨਾਮ ਧਿਆਏ।
ਇਸ ਪ੍ਰਕਾਰ ਸੰਗਤਾਂ ਗੁਰੂ ਸਾਹਿਬ ਜੀ ਕਹਿੰਦੇ ਜੋ ਨਾਮ ਧਿਆਉਂਦੇ ਹਨ, ਵਾਹਿਗੁਰੂ ਦਾ ਘਰ ਪਾਈ ਸਹਿਤ ਗਿਆਨ ਫਲਦੇ ਹੈ।
ਪ੍ਰਭ ਕਾ ਸਫਲ ਘਰ।
ਜੋ ਘਰ ਸੱਚਖੰਡ ਹੈ ਉਸ ਤੋਂ ਸਭ ਕੁਝ ਬਖਸ਼ਿਸ਼ਾਂ ਮਿਲਦੀਆਂ ਹਨ।
ਮਹੱਲਾ ਪੰਜਵਾ। ਵੁੱਠੇ ਮੇਘ ਸੁਹਾਵਣੇ।
ਇਸ ਦੁਨੀਆ ਦੀ ਅਰਦਾਸ ਹੋਣ ਤੋਂ ਗੁਰੂ ਨਾਨਕ ਰੂਪ ਸੱਚੇ ਪਾਤਸ਼ਾਹ ਬਹੁਤ ਸੋਭਨੀਕ ਦਸ ਰੂਪ ਧਾਰੇ ਹੈ। ਇਹ ਵਰਖਾ ਕੀਤੀ ਹੈ ਅੰਮ੍ਰਿਤ ਨਾਮ ਦੀ ਬੱਦਲ ਰੂਪ ਗੁਰੂ ਸਾਹਿਬ ਜੀ ਨੇ।
ਹੁਕਮ ਕੀਤਾ ਕਰਤਾਰ।
ਜਿਹੜਾ ਕਰਤਾਰ ਕਰਨ ਵਾਲਾ ਨਾ ਸਾਰੇ ਸੰਸਾਰ ਨੂੰ, ਉਸ ਨੇ ਹੁਕਮ ਸਾਰੀ ਦੁਨੀਆ ਦੇ ਤੇ ਜਿਸ ਨੂੰ ਹੁਕਮ ਕੀਤਾ, ਹੁਕਮ ਨਾਲ ਸੰਸਾਰ ਕੀਤਾ ਹੈ, ਉਹ ਹੀ ਗੁਰੂ ਨਾਨਕ ਰੂਪ ਧਾਰ ਕੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਿਨ ਹੁਕਮ ਨਾਲ ਸਾਰੇ ਸੰਸਾਰ ਨੂੰ ਕੀਤਾ, ਉਹ ਬੱਦਲ ਰੂਪ ਹੋ ਕੇ ਵਰਖਿਆ ਗੁਰੂ ਨਾਨਕ। ਏਕ ਏਕ ਰੋਮ ਕੋਟ ਕੋਟ ਬ੍ਰਹਮੰਡ ਜਾਸ, ਮਾਨਸ ਉਤਾਰ ਧਾਰ ਦਰਸ ਦਿਖਾਇਓ ਹੈ।
ਰਿਜਕ ਉਪਾਇਓ ਨ ਅਗਲਾ।
ਰਿਜਕ ਸ਼ੁਭ ਗੁਣਾਂ ਦਾ ਅਗਲਾ ਬਹੁਤ ਸੱਚੇ ਪਾਤਸ਼ਾਹ ਨੇ ਪੈਦਾ ਕਰ ਦਿੱਤਾ।
ਠੰਡ ਪਈ ਸੰਸਾਰ।
ਸਾਰੇ ਸੰਸਾਰ ਜਿਹੜੀ ਕਲਯੁਗ ਦੀ ਤਪਸ਼ ਦੀ ਉਹ ਮੇਟ ਦਿੱਤੀ, ਨਾਮ ਦੀ ਵਰਖਾ ਨਾਲ ਠੰਡ ਪਾਤੀ ਸਾਰੇ ਸੰਸਾਰ 'ਚ।
ਤਨ ਮਨ ਹਰਿਆ ਹੋਇਆ।
ਗੁਰਮੁਖ ਸਿੱਖਾਂ ਦੇ ਤਨ ਵੀ ਹਰੇ ਹੋ ਗਏ Simran ਕਰਕੇ, ਰੋਮ ਰੋਮ ਤੇ ਹੁੰਦੇ ਐ, ਮਨ ਵੀ ਵਾਹਿਗੁਰੂ ਦੇ ਨਾਮ ਨਾਲ ਸਰਸਬਜ਼ ਹੋ ਗਿਆ, ਪ੍ਰੇਮ ਦੇ ਸਹਿਤ ਹਰਾ ਭਰਾ ਹੋ ਗਿਆ।
ਸਿਮਰਤ ਅਗਮ ਅਪਾਰ।
ਆਗਮ ਜੋ ਮਨ ਦੇ ਸੰਕਲਪ ਦਾ ਵਿਸ਼ਾ ਨਹੀਂ, ਪ੍ਰਕਿਰਤੀ ਦੇ ਪਾਰਾ ਬਾਹਰ ਤੋਂ ਰਹਿਤ ਹੈ, ਉਹਦਾ Simran ਕਰਦੇ ਹਨ ਗੁਰਮੁਖ।
ਕਰ ਕਿਰਪਾ ਪ੍ਰਭ ਆਪਣੀ।
ਇਉਂ ਕਿਰਪਾ ਕੀਤੀ ਵਾਹਿਗੁਰੂ ਨੇ ਆਪਣੀ।
ਸੱਚੇ ਸਿਰਜਣਹਾਰ।
ਸੱਚਾ ਜੋ ਜਗਤ ਨੂੰ ਰਚਣ ਵਾਲਾ ਹੈ, ਸੱਚੇ ਗਿਆਨ ਨੂੰ ਸਿਰਜਣਹਾਰ ਗੁਰੂ ਰੂਪ ਹੋਏ ਕਲਿਆਣ ਨੂੰ ਰਚਣ ਵਾਲੇ।
ਕੀਤਾ ਲੋੜ ਹੈ ਸੋ ਕਰਹਿ।
ਪਰਮੇਸ਼ਰ ਜੋ ਕੀਤਾ ਚਾਹੇ ਉਹ ਕਰ ਲੈਂਦਾ ਹੈ।
ਨਾਨਕ ਸਦ ਬਲਿਹਾਰ।
ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ।
ਪੌੜੀ ਵੱਡਾ ਆਪ ਅਗੰਮ ਹੈ।
ਛੱਤੀਵੀਂ ਪੌੜੀ ਗੁਰੂ ਰਾਮਦਾਸ ਸਾਹਿਬ ਵਾਲੀ ਫੇਰ ਲਿਖਦੇ ਹਨ ਵਾਰ ਦੀ ਸਮਾਪਤੀ ਦੀ। ਹੇ ਭਾਈ, ਵੱਡਾ ਉਹ ਪਰਮੇਸ਼ਰ ਆਪ ਸ਼ਾਸਤਰਾਂ ਦੀ ਗਮਤਾ ਤੋਂ ਵੀ ਪਰੇ ਹੈ।
ਵੱਡੀ ਵਡਿਆਈ।
ਉਸ ਪਰਮੇਸ਼ਰ ਦੀ ਜਿੰਨੇ ਬ੍ਰਹਮਾ ਵਿਸ਼ਨ ਸ਼ਿਵ ਆਦਿਕ ਪ੍ਰਕਿਰਤਿਕ ਚੀਜ਼ਾਂ ਹਨਗੀਆਂ, ਸਾਰਿਆਂ ਤੋਂ ਉਸਦੀ ਵੱਡੀ ਵਡਿਆਈ ਹੈ, ਮਹਿਮਾ ਹੈ।
ਗੁਰ ਸਬਦੀ ਵੇਖ ਵਿਗਸਿਆ।
ਇਹ ਗੁਰੂ ਸਾਹਿਬ ਦੇ ਸ਼ਬਦ ਦੀ ਜਿਨ੍ਹਾਂ ਨੇ ਕਮਾਈ ਕੀਤੀ ਹੈ, ਉਹਨਾਂ ਨੂੰ ਵੇਖਣੇ ਯੋਗ ਜੋ ਚੇਤਨ ਬ੍ਰਹਮ ਹੈ ਦ੍ਰਿਸ਼ਟਾ, ਉਹਨੂੰ ਵੇਖ ਕੇ ਚਿੱਤ ਵਿਕਸਿਆ ਖਿੜਿਆ ਹੈ।
ਅੰਤਰ ਸਾਂਤ ਆਈ।
ਅੰਤਰ ਹਿਰਦੇ ਦੇ ਸ਼ਾਂਤ ਸਰੂਪ ਦੀ ਪ੍ਰਾਪਤੀ ਕਰਕੇ ਸ਼ਾਂਤੀ ਆ ਗਈ।
ਸਭ ਆਪੇ ਆਪ ਵਰਤਦਾ।
ਫੇਰ ਸਾਰਿਆਂ 'ਚ ਇਹੀ ਦ੍ਰਿਸ਼ਟੀ ਹੋ ਗਈ, ਆਪਣਾ ਆਪ ਰੂਪੀ ਹੋ ਕੇ ਵਰਤ ਰਿਹਾ ਹੈ।
ਆਪੇ ਹੈ ਭਾਈ।
ਆਪੇ ਹੀ ਹੈ ਸਤ ਸਰੂਪ, ਪਿੱਛੇ ਸੀ ਹੁਣ ਹੈ, ਅੱਗੇ ਨੂੰ ਇਹ ਭਾਈ ਹੋਵੇਗਾ।
ਆਪ ਨਾਥ ਸਭ ਨਥੀਅਨ,
ਆਪ ਹੀ ਮਾਇਆ ਸੋ ਲੋਕ ਸਭ ਕਾ ਨਾਥ ਸੁਆਮੀ ਹੈ। ਸਾਰੀ ਸ੍ਰਿਸ਼ਟੀ ਉਹਦੀ ਨੱਥੀਆਂ ਨੇ, ਇਹ ਜਮਾਤ ਹੈ ਉਸ ਦੀ, ਸਾਰਿਆਂ ਨੂੰ ਆਪਣੇ ਅਧੀਨ ਕਰਨ ਰੂਪ ਨੱਥਿਆ ਹੈ, ਵਸ ਕੀਤਾ ਹੈ।
ਸਭ ਹੁਕਮ ਚਲਾਈ।
ਸਾਰੀ ਸ੍ਰਿਸ਼ਟੀ ਨੂੰ ਇਹ ਨੱਥੀ ਹੈ ਕਿ ਸਾਰੀ ਹੁਕਮ ਦੇ ਵਿੱਚ ਚਲਾ ਲਈ ਹੈ।
ਨਾਨਕ ਹਰ ਭਾਵੈ ਸੋ ਕਰੇ,
ਸਤਿਗੁਰੂ ਜੀ ਕਹਿੰਦੇ ਜੋ ਕਰਤਾਰ ਨੂੰ ਭਾਉਂਦਾ ਪਿੱਛੇ ਉਹ ਕਰਦਾ ਸੀ, ਜੋ ਹੁਣ ਭਾਉਂਦਾ ਉਹ ਕਰਦਾ ਹੈ, ਅੱਗੇ ਨੂੰ ਜੋ ਕਰਤਾਰ ਨੂੰ ਭਾਵੇਗਾ ਉਹ ਕਰੇਗਾ।
ਸਭ ਚੱਲੈ ਰਜਾਈ।
ਸਾਰੀ ਸ੍ਰਿਸ਼ਟੀ ਉਹਦੀ ਰਜਾ 'ਚ ਹੀ ਚੱਲਦੇ ਹੈ। ਦਿੱਲੀ ਕੇ ਦਲਵਾਲੀ ਤੇਰੀ ਆਗਿਆ ਮੈਂ ਚਲਤ ਹੈ, ਜਿਵੇਂ ਬਚਨ ਸਤਿਗੁਰਾਂ ਨੇ ਕਹੇ ਹੈ, ਮਹਾਰਾਜ ਦੀ ਆਗਿਆ ਤੋਂ ਉਲਟ ਕੋਈ ਵੀ ਨਹੀਂ ਚੱਲ ਸਕਦਾ। ਜਿਹੀ ਜਿਹੀ ਕਰਤੂਤ ਕਰਦੇ ਫਲ ਉਹਨਾਂ ਨੂੰ ਮਗਰੋਂ ਦਿੰਦਾ ਹੈ, ਪਰ ਆਗਿਆ ਵਿੱਚ ਸਾਰੇ ਹਰ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ, ਆ ਸਭ ਰਜਾ 'ਚ ਹੀ ਚੱਲਦੀ ਸ੍ਰਿਸ਼ਟੀ।
ਸੁਧ।
ਇਹ ਸੁੱਧ ਕੀਤੀ ਹੋਈ ਬਾਣੀ ਹੈ। ਇਹਦੇ ਤੇ ਕੋਈ ਕਲਮ ਨਾ ਚੱਕਿਓ ਵੀ ਮੈਂ ਮਹੱਲੇ ਹੋਰ ਥਾਂ ਕਰਦੇ ਹਾਂ, ਸ਼ਲੋਕ ਹੋਰ ਕਿਵੇਂ ਕਰਦੇ ਹਾਂ, ਪੌੜੀਆਂ ਹੋਰ ਕਿਵੇਂ ਬਦਲਦੇ ਹਾਂ, ਇਹ ਕਿਸੇ ਦਾ ਹੱਕ ਨਹੀਂ। ਸਤਿਗੁਰੂ ਸਾਹਿਬ ਜੀ ਨੇ ਸੁੱਧ ਕੀਤੀ ਹੋਈ ਬਾਣੀ ਹੈ ਅਤੇ ਇਸ ਨੂੰ ਪੜ੍ਹ ਕੇ ਹੀ ਨਾ ਛੱਡ ਦੇ, ਸੁੱਧ ਵੀ ਕਰ, ਅੰਦਰ ਖਿਆਲ ਵੀ ਕਰ, ਤੇਰੇ ਮਨ ਨੂੰ ਸੁੱਧ ਪਵਿੱਤਰ ਕਰ ਦੇਵੇਗੀ, ਫਿਰ ਤੈਨੂੰ ਸੁੱਧ ਸਰੂਪ ਦੀ ਪ੍ਰਾਪਤੀ ਹੋ ਜਾਏਗੀ। ਇੱਕ ਸੁੱਧ ਰਾਗ ਹੁੰਦੇ, ਇੱਕ ਸੰਕੀਰਨ ਰਾਗ ਹੁੰਦੇ ਹੈ। ਜਿਸ ਵਿੱਚ ਇਕੱਲਾ ਹੀ ਅਲਾਪ ਹੋਵੇ ਉਹ ਸੁੱਧ ਹੁੰਦੇ ਹੈ, ਜਿਸ ਵਿੱਚ ਅਲਾਪ ਤੇ ਵਿਖਿਆਨ ਹੋਵੇ ਉਹ ਸੁੱਧ ਸੰਕੀਰਨ ਹੁੰਦੇ ਹੈ। ਇਸੇ ਪ੍ਰਕਾਰ ਜਿਹੜਾ ਸੁੱਧ ਕੀਚੇ ਹੈ ਗੌੜੀ ਦੀ ਦੂਜੀ ਵਾਰ 'ਚ, ਉਹਦੇ 'ਚ ਨਾਲੇ ਤਾਂ ਅਲਾਪ ਹੈ ਤੇ ਨਾਲੇ ਵਿਖਿਆਨ ਹੈ, ਇਸ ਕਰਕੇ ਸੁੱਧ ਕੀਚੇ ਉਸ ਨੂੰ ਕਿਹਾ ਹੈ। ਤੇ ਦੂਸਰਾ ਇਕੱਲਾ ਹੀ ਸੁੱਧ ਹੈ, ਜਿਹਦੇ 'ਚ ਇਕੱਲਾ ਅਲਾਪ ਹੀ ਅਲਾਪ ਰਾਗ ਵਿੱਚ ਹੈ, ਉਹ ਸੁੱਧ ਰਾਗ ਹੁੰਦੇ ਹੈ। ਇਸ ਪ੍ਰਕਾਰ ਮਹਾਰਾਜ ਜੀ ਨੇ ਇਹ ਸੁੱਧ ਬਾਣੀ ਸ਼ਬਦ ਬਾਣੀ ਦੇ ਇਸ ਦੇ ਵਾਰ ਦੀ ਸਮਾਪਤੀ ਤੋਂ ਕਿਹਾ ਹੈ। ਇਹ ਇੱਕੀ ਛੱਤੀ ਪੌੜੀਆਂ ਵਾਲੀ ਏਕਾ ਮਗਰੋਂ ਇੱਕੋ ਹੀ ਵਾਰ ਹੈ, ਇਹ ਵੱਖੋ ਵੱਖਰੀਆਂ ਵਾਰਾਂ ਨਾ ਸਮਝਣੀਆਂ।